ਤਕਰੀਬਨ ਛੇ ਕੇਕ ਦੇ ਸੈਂਪਲ ਲਿੱਤੇ ਨੇ।
ਕੀ ਕੀ ਕਿਸ ਤਰ੍ਹਾਂ ਦੇ ਸੈਂਪਲ ਲਿੱਤੇ ਗਏ ਨੇ? ਇਹ ਕਿਹੜੀ ਕਿਹੜੀ ਬੇਕਰੀ ਹੈ? ਪੂਰੇ Ludhiana ਦੇ ਵਿੱਚ ਇਸ ਤਰ੍ਹਾਂ ਚੈਕਿੰਗ ਚੱਲ ਰਹੀ ਹੈ?
ਜੀ, ਅਸੀਂ ਸਾਡਾ ਟਾਰਗੇਟ ਪੂਰਾ Ludhiana ਹੈ। ਅੱਗੇ ਵੀ ਅਸੀਂ ਬੇਕਰੀਜ਼ ਦੇ ਕਾਫੀ ਸੈਂਪਲਿੰਗ ਕਰਦੇ ਰਹਿੰਦੇ ਹਾਂ ਨਾ, ਤਿਉਹਾਰਾਂ ਦੇ ਨੇੜੇ ਵਧਾ ਦਿੰਦੇ ਹਾਂ, ਪਰ ਇਸ ਵਾਰੀ ਸਪੈਸ਼ਲੀ ਅਸੀਂ ਕੇਕਸ ਦੀ ਸੈਂਪਲਿੰਗ ਕੀਤੀ ਹੈ ਅਤੇ ਉਹਦੇ 'ਚ ਅਸੀਂ ਐਫ ਬੀ ਓ ਨੂੰ ਐਨਲਾਈਟਨ ਵੀ ਕੀਤਾ ਕਿ ਮੋਸਟਲੀ ਤਾਂ ਅਸੀਂ ਦੇਖਿਆ ਕਲਰਸ ਵਗੈਰਾ according to F S S C I ਮਾਰਕਾ ਹੀ ਉਹ ਯੂਜ਼ ਕਰ ਰਹੇ ਸੀ, ਪਰ ਜਿਹੜੀ ਥੋੜ੍ਹੀ ਬਹੁਤੀਆਂ ਕਮੀਆਂ ਸੀ, ਦੋ ਤਿੰਨ ਅਨਹਾਈਜੀਨਿਕ ਚਲਾਨ ਕੱਟੇ ਨੇ ਅਸੀਂ, ਜਿੱਥੇ ਹਾਈਜੀਨ ਪੂਰੀ ਨਹੀਂ ਸੀ ਉਹਨਾਂ ਨੂੰ ਹਾਈਜੀਨ ਰੱਖਣ ਲਈ ਕਿਹਾ ਗਿਆ, ਸੁਰੱਖਿਅਤ ਬਟਰ ਪੇਪਰ ਵਗੈਰਾ ਯੂਜ਼ ਕਰਨ ਲਈ ਕਿਹਾ ਗਿਆ, ਸੁਰੱਖਿਅਤ ਰੰਗ ਯੂਜ਼ ਕਰਨ ਲਈ ਕਿਹਾ ਗਿਆ। ਅਤੇ ਇਸ ਤੋਂ ਇਲਾਵਾ ਸੈਂਪਲ ਭੇਜੇ ਗਏ ਹੈ, ਜਿਨ੍ਹਾਂ ਦੀ ਰਿਪੋਰਟ ਸਾਡੀ ਜਿਹੜੀ ਸਟੇਟ ਲੈਬ ਹੈ ਖਰੜ ਵਿੱਚ, ਫੂਡ ਐਂਡ ਡਰੱਗ ਲੈਬ, ਉਹਨਾਂ ਵੱਲ ਗਏ ਨੇ ਅਤੇ ਉਹਨਾਂ ਤੋਂ ਜਦ ਉਹਨਾਂ ਦੇ ਸੈਂਪਲਾਂ ਦੀ ਰਿਪੋਰਟ ਆਏਗੀ, ਬਣਦੀ ਕਾਰਵਾਈ ਐਫ ਐਸ ਐਸ ਸੀ ਆਈ ਦੇ ਹਦਾਇਤਾਂ ਅੰਦਰ ਜੋ ਵੀ ਬਣਦੀ ਕਾਰਵਾਈ ਹੋਏਗੀ ਉਹ ਕੀਤੀ ਜਾਏਗੀ।
ਮੈਡਮ, ਜਿਸ ਤਰ੍ਹਾਂ ਨਾਲ ਪਟਿਆਲਾ ਦੇ ਵਿੱਚ ਘਟਨਾ ਵਾਪਰੀ, ਉਸ ਤੋਂ ਬਾਅਦ ਹੀ ਡਿਪਾਰਟਮੈਂਟ ਵੱਲੋਂ ਹਦਾਇਤਾਂ ਨੇ ਜਿਸ ਤਰ੍ਹਾਂ ਵੀ ਇਸ ਤਰ੍ਹਾਂ ਸਪੈਸ਼ਲ ਜਿਹੜਾ ਕੇਕ ਦੇ ਸੈਂਪਲ ਭਰੇ ਆ?
ਜੀ ਬਿਲਕੁਲ, ਪਹਿਲੇ ਵੀ ਇਹ ਸਭ ਚੱਲਦਾ ਰਹਿੰਦਾ ਹੈ। ਮੌਸਮ ਦੇ ਹਿਸਾਬ ਨਾਲ ਸਾਡੀ ਸੈਂਪਲਿੰਗ ਦਾ ਥੋੜ੍ਹਾ ਜਿਹਾ ਰੁਖ ਵੀ ਬਦਲਦਾ ਰਹਿੰਦਾ ਹੈ, ਜਿਵੇਂ ਕਿ ਤਿਉਹਾਰਾਂ ਦੇ ਨੇੜੇ ਮਿਠਾਈਆਂ ਵਗੈਰਾ ਜ਼ਿਆਦਾ ਬਣਦੀਆਂ ਨੇ, ਇਸ ਲਈ ਜ਼ਿਆਦਾ ਸੈਂਪਲਿੰਗ ਕੀਤੀ ਜਾਂਦੀ ਹੈ। ਰੂਟੀਨ ਵਿੱਚ ਗਰਮੀਆਂ ਤੋਂ ਪਹਿਲੇ ਅਸੀਂ ਪੈਕੇਜ ਡਰਿੰਕਿੰਗ ਵਾਟਰ ਦੀ ਸੈਂਪਲਿੰਗ ਵਧਾ ਦਿੰਦੇ ਹਾਂ। ਦੁੱਧ ਅਤੇ ਦੁੱਧ ਦੇ ਪ੍ਰੋਡਕਟਸ ਤਾਂ ਸਾਰੇ ਸਾਲ ਹੀ ਚੱਲਦੇ ਨੇ, ਇਹਨਾਂ ਦੀ ਸਾਰੇ ਸਾਲ ਸਾਡੀ ਸੈਂਪਲਿੰਗ ਚੱਲਦੀ ਹੈ। ਹੁਣ ਅਣਸੁਖਾਵੀਂ ਘਟਨਾ ਹੋਣ ਕਰਕੇ ਥੋੜ੍ਹਾ ਜਿਹਾ ਇਸ ਵੱਲ ਜ਼ਿਆਦਾ ਤਵੱਜੋ ਦੇਣ ਕਰਕੇ ਉੱਪਰੋਂ ਸਾਨੂੰ ਹਦਾਇਤ ਸੀ ਅਤੇ ਅਸੀਂ ਕੇਕ ਦੇ ਸੈਂਪਲ ਲਿੱਤੇ ਨੇ।
ਇਸੇ ਤਰ੍ਹਾਂ ਜਾਰੀ ਰਹਿਣਗੇ ਆਉਣ ਵਾਲੇ ਦਿਨਾਂ ਦੇ ਵਿੱਚ?
ਜੀ ਬਿਲਕੁਲ, ਜਿੱਥੇ ਤੱਕ ਬਣ ਸਕੇਗਾ, ਜਿੰਨੀ ਸਾਡੇ ਕੋਲ ਮੈਨ ਪਾਵਰ ਹੈ, ਪੂਰੀ ਫੁੱਲ ਫੋਰਸ ਨਾਲ ਉਹ ਮੈਨ ਪਾਵਰ ਕੰਮ ਕਰੇਗੀ। ਅਤੇ ਮੇਰੇ ਵੱਲੋਂ ਰਿਕੁਐਸਟ ਹੈ ਫੂਡ ਬਿਜ਼ਨਸ ਓਪਰੇਟਰਸ ਨੂੰ ਕਿ ਬਿਲਕੁਲ ਹੀ ਹਾਈਜੀਨਿਕ ਤਰੀਕੇ ਨਾਲ ਅਤੇ ਅੱਛੇ ਤਰੀਕੇ ਨਾਲ ਸਾਫ਼ ਸੁਥਰਾ ਖਾਣਾ ਲੋਕਾਂ ਤੱਕ ਪਹੁੰਚਾਉਣ, ਤਾਂ ਕਿ ਇਸ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਕੋਈ ਨਾ ਹੋ ਸਕੇ।
ਹੁਣ ਇੱਕ ਦੁਬਾਰਾ ਤੋਂ ਕਿੰਨੇ ਟੋਟਲ ਸੈਂਪਲ ਲਿੱਤੇ ਨੇ?
ਛੇ ਸੈਂਪਲ ਕੇਕ ਦੇ ਲਿੱਤੇ ਗਏ ਨੇ ਜੀ।
ਇੱਕ ਕੇਕ ਦੀ ਸਿਰਫ ਸੈਂਪਲ ਦਿੱਤੇ ਨੇ?
ਇਹ ਪਾਰਟਿਕੂਲਰ ਡਰਾਈਵ ਅਸੀਂ ਕੇਕ ਦੀ ਦੋ ਦਿਨ ਕੀਤੀ ਹੈ, ਕਿਉਂਕਿ Ludhiana ਜਿਹੜਾ ਬਹੁਤ ਫੈਲਿਆ ਹੋਇਆ ਅਤੇ ਸਾਡੇ ਟਾਰਗੇਟ ਸੀਗੇ ਕਿ ਅਸੀਂ ਬੇਕਰੀਜ਼ ਨੂੰ ਇੱਕ ਵਾਰੀ ਟਾਰਗੇਟ ਕਰੀਏ। ਅਸੀਂ ਜਿੰਨਾ ਪੋਸੀਬਲ ਸੀ ਮੈਕਸੀਮਮ ਇਹਨਾਂ ਦਿਨਾਂ ਵਿੱਚ ਉਹ ਉਹਨਾਂ ਨੂੰ ਅਵੇਅਰ ਕਰਾਉਣਾ ਅਤੇ ਸੈਂਪਲ ਲੈਣ ਦੀ ਕੋਸ਼ਿਸ਼ ਕੀਤੀ ਹੈ।
ਬਹੁਤ ਸਾਰੇ ਆਰਡਰ ਮੈਡਮ ਆਨਲਾਈਨ ਵੀ ਬਹੁਤ ਸਾਰੇ ਹੁੰਦੇ ਨੇ, ਜਿਹੜੇ ਲੋਕ ਘਰਾਂ ਦੇ ਵਿੱਚ ਕੇਕ ਬਣਾਉਂਦੇ ਨੇ, ਕੀ ਉਹ ਵੀ ਤੁਸੀਂ ਅਹ, ਦੇਖ ਰਹੇ ਹੋ ਉਹਨਾਂ ਨੂੰ ਜਾਂਚ ਜਾ ਰਹੀ ਹੈ?
ਜੋ ਵੀ ਕੋਈ ਖਾਣਾ ਬਣਾ ਰਿਹਾ ਹੈ, ਉਹਦਾ ਐਫ ਐਸ ਐਸ ਆਈ ਦੇ ਰੂਲਸ ਦੇ ਤਹਿਤ ਰਜਿਸਟਰਡ ਹੋਣਾ ਬਹੁਤ ਜ਼ਰੂਰੀ ਹੈ। ਜੋ ਵੀ ਫੋਰ ਸੇਲ ਖਾਣਾ ਬਣਾ ਰਿਹਾ, ਕੋਈ ਵੀ ਵੇਚ ਰਿਹਾ ਖਾਣਾ, ਚਾਹੇ ਘਰਾਂ 'ਚ ਬਣਾ ਰਿਹਾ, ਚਾਹੇ ਉਹ ਕਿੱਥੇ ਦੁਕਾਨਾਂ 'ਚ ਬਣਾ ਰਿਹਾ, ਉਹਨਾਂ ਕੋਲ F S S C I ਦਾ ਲਾਇਸੈਂਸ ਹੋਣਾ ਬਹੁਤ ਜ਼ਰੂਰੀ ਹੈ। ਉਹ ਵੀ ਜਿੱਥੇ ਤੱਕ ਅਸੀਂ ਪਹੁੰਚ ਸਕਾਂਗੇ ਪਹੁੰਚਾਂਗੇ ਅਤੇ ਉਹਨਾਂ ਦੀ ਵੀ ਸੈਂਪਲਿੰਗ ਹੋਏਗੀ।
ਸੈਂਪਲ ਦੀ ਰਿਪੋਰਟ ਕਿੰਨੀ ਦੇਰ ਤੱਕ ਆ ਜਾਂਦੀ ਹੈ ਜੀ ਉਹਨਾਂ ਦੀ?
ਸੈਂਪਲ ਦੀ ਰਿਪੋਰਟ ਜ਼ਿਆਦਾਤਰ ਪੰਦਰਾਂ ਦਿਨ ਤੋਂ ਮਹੀਨੇ 'ਚ ਆ ਜਾਂਦੀ ਹੈ, ਲੀਗਲ ਸੈਂਪਲਸ ਦੀ ਆ ਜਾਂਦੀ ਹੈ ਸਾਨੂੰ ਇੰਨੀ ਦੇਰ 'ਚ।
ਤੇ ਮੈਡਮ, ਜ਼ੋਮੈਟੋ ਦੇ ਜਿੱਥੇ ਆਫਿਸਿਸ ਨੇ, ਜਿਵੇਂ ਕਈ ਵਾਰ ਕੇਕ ਡਿਲੀਵਰ ਨਹੀਂ ਤਾਂ ਉੱਥੇ ਰੱਖ ਲੈਂਦੇ, ਕੋਈ ਵੀ ਸਮਾਨ ਹੁੰਦੇ ਨੇ, ਉੱਥੇ ਵੀ ਸੈਂਪਲਿੰਗ ਕਰੇਗੇ? ਉਹਨਾਂ ਦਾ ਤਾਂ ਦੇਖੋ ਇੱਕ ਥਾਂ 'ਤੇ ਰੱਖ ਲੈਂਦੇ ਨੇ ਸਮਾਨ, ਉਸ ਤੋਂ ਬਾਅਦ ਉਹ ਕੀ ਕਰਦੇ ਨੇ, ਉਹਨਾਂ ਦੀ ਸੈਂਪਲਿੰਗ ਵੀ ਕੀਤੀ ਜਾਵੇ?
ਜ਼ੋਮੈਟੋ ਦੇ ਆਫਿਸਿਸ ਵਿੱਚ ਉਹ ਸਮਾਨ ਇਸ ਤਰ੍ਹਾਂ ਖਾਣ ਪੀਣ ਦਾ ਸਮਾਨ ਤਾਂ ਰੈਡੀ ਫੋਰ ਡਿਲੀਵਰੀ ਹੁੰਦਾ, ਇਸ ਤਰ੍ਹਾਂ ਰੱਖਣਾ ਅਲਾਊਡ ਨਹੀਂ ਹੈ।